ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਚਿਰਾਗ ਸਾਈਂ ਜੀ ਦੇ ਨਾਮ ਦਾ। ਜਿਵੇਂ ਕਿ ਮੈਂ ਪਹਿਲਾਂ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਆਪਣੇ ਆਪਣੇ ਜਿਹੜੇ ਵੀ ਤੁਸੀਂ ਚਿਰਾਗ ਜਗਾਉਂਦੇ ਹੋ ਜਿਹੜੇ ਵੀ ਪੀਰ ਦੇ, ਉਹਦੀ ਫੋਟੋ ਜ਼ਰੂਰ ਖਿੱਚ ਕੇ ਭੇਜਿਓ ਕਿ ਤੁਸੀਂ ਚਿਰਾਗ ਕਿਹੜੀ ਸਾਈਡ ਕਰਕੇ ਜਗਾਉਂਦੇ ਹੋ। ਤਾਂ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਉਹੀ ਦੱਸਣਾ ਆ, ਕਿਉਂਕਿ ਮੇਰੇ ਖਿਆਲ ਨਾਲ ਲਗਭਗ ਸਭ ਨੂੰ ਹੀ ਪਤਾ ਆ, ਪਰ ਕਈ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਟੋਜ਼ ਆਈਆਂ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਚਿਰਾਗ ਘੁਮਾ ਕੇ ਜਗਾਇਆ ਹੋਇਆ ਸੀ। ਤਾਂ ਮੈਂ ਸੋਚਿਆ ਕਿ ਮੈਂ ਦੱਸ ਦਵਾਂ ਵੀਡੀਓ ਬਣਾ ਕੇ ਕਿ ਜਿਹੜਾ ਸਾਈਂ ਜੀ ਦੇ ਨਾਮ ਦਾ ਚਿਰਾਗ ਆ ਜਾਂ ਪੀਰਾਂ ਦੇ ਨਾਮ ਦਾ ਚਿਰਾਗ ਜਾਂ ਤੁਸੀਂ ਜਿਹੜਾ ਵੀ ਚਿਰਾਗ ਜਗਾਉਂਦੇ ਹੋ, ਉਹ ਕਿਸ ਸਾਈਡ ਕਿੱਦਾਂ ਜਗਾਉਣਾ ਆ। ਤਾਂ ਇਹ ਚਿਰਾਗ ਸਾਈਂ ਜੀ ਦਾ ਜਿਹੜਾ ਆਪਾਂ ਜਗਾਉਂਦੇ ਆ, ਇਹ ਮਿੱਟੀ ਦੇ ਵੀ ਆਉਂਦੇ ਨੇ, ਚਾਂਦੀ ਦੇ ਵੀ ਆਉਂਦੇ ਨੇ, ਪਿੱਤਲ ਦੇ ਵੀ ਆਉਂਦੇ ਨੇ। ਜਿੱਦਾਂ ਦਾ ਤੁਹਾਡਾ ਜੀ ਕਰਦਾ ਉਦਾਂ ਦਾ ਤੁਸੀਂ ਚਿਰਾਗ ਜਗਾ ਸਕਦੇ ਹੋ। ਸੋ ਹੁਣ ਮੈਨੂੰ ਕਈਆਂ ਨੇ ਫੋਟੋਆਂ ਭੇਜੀਆਂ ਨੇ, ਉਹ ਫੋਟੋ ਦੇ ਵਿੱਚ ਚੱਕਰ ਕੀ ਹੁੰਦਾ, ਹੁਣ ਇਹ ਚਿਰਾਗ ਆ ਨਾ, ਮੰਨ ਲਓ ਆਹ ਚੀਜ਼ ਆ, ਤੁਹਾਨੂੰ ਇਹ ਜਿੱਦਾਂ ਦਿਖ ਰਿਹਾ ਆ ਐਦਾਂ ਜਗਾਉਣਾ ਆ, ਮਤਲਬ ਤੁਹਾਡੇ ਫੇਸ ਦੇ ਮੂਹਰੇ, ਮਤਲਬ ਮੈਂ ਐਦਾਂ ਆ ਤਾਂ ਮੇਰੇ ਮੂਹਰੇ ਆਹ ਚੀਜ਼ ਸਾਹਮਣੇ ਆਉਣੀ ਚਾਹੀਦੀ ਆ ਕਿ ਜਿਹੜੀ ਜੋਤ ਆ ਚਿਰਾਗ ਦੀ, ਲੋ ਆ ਜਿਹੜੀ ਚਿਰਾਗ ਦੀ, ਆਪਾਂ ਨੂੰ ਦੇਖਣੀ ਚਾਹੀਦੀ ਆ। ਤੇ ਕਈ ਲੋਕਾਂ ਨੇ ਐਂ ਜਗਾਏ ਹੁੰਦੇ ਨੇ, ਮਤਲਬ ਉਧਰ ਸਰੂਪ ਪਿਆ ਤੇ ਚਿਰਾਗ ਦਾ ਪਿਛਲਾ ਪਾਸਾ ਆਪਣੇ ਫੇਸ ਦੇ ਉੱਧਰ ਹੁੰਦਾ ਤੇ ਚਿਰਾਗ ਦੀ ਜੋਤ ਜਿਹੜੀ ਲੋ ਆ ਉਹ ਸਰੂਪ ਵਾਲੇ ਪਾਸੇ ਹੁੰਦੀ ਆ। ਐਦਾਂ ਨਹੀਂ ਜਗਾਉਣਾ, ਇਹ ਐਦਾਂ ਘੁਮਾ ਕੇ ਇਹਦਾ ਫੇਸ ਜਿਹੜਾ ਆ ਚਿਰਾਗ ਦਾ ਆਪਣੇ ਵੱਲ ਰੱਖੋ, ਮਤਲਬ ਕਿ ਸਿੱਧਾ ਰੱਖੋ ਤੁਹਾਡੇ ਫੇਸ ਵੱਲ, ਮਤਲਬ ਦਿਖਣਾ ਚਿਰਾਗ ਐ ਚਾਹੀਦਾ ਆ, ਆਹ ਚੀਜ਼ ਸਾਹਮਣੇ ਹੋਣੀ ਚਾਹੀਦੀ ਆ। ਸੋ ਇਹ ਤਰੀਕਾ ਚਿਰਾਗ ਜਗਾਉਣ ਦਾ, ਮੈਨੂੰ ਉਮੀਦ ਆ ਤੁਹਾਨੂੰ ਸਮਝ ਆ ਗਈ ਹੋਣੀ ਆ, ਤੇ ਜੇ ਸਮਝ ਆ ਗਈ ਹੋਈ ਤਾਂ ਇਹਨੂੰ ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿੰਨੇ ਵੀ ਚਿਰਾਗ ਜਗਾਉਂਦੇ ਨੇ, ਤੁਹਾਨੂੰ ਲੱਗਦਾ ਕਿ ਹਾਂ ਉਹ ਵੀ ਜਗਾਉਂਦਾ, ਉਹ ਵੀ ਜਗਾਉਂਦਾ, ਉਹਨੂੰ ਭੇਜੋ ਤਾਂ ਕਿ ਜੇ ਉਹ ਵੀ ਉੱਦਾਂ ਘੁਮਾ ਕੇ ਜਗਾਉਂਦੇ ਸੀ ਤਾਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਇੱਦਾਂ ਜਗਾਉਣਾ ਆ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਸਾਈਂ ਜੀ ਦੀ।